ਵਾਸ਼ਰੂਮਾਂ ਦੇ ਬਾਹਰ ਨਾ, ਜਿਵੇਂ ਕੋਈ ਬੁੱਲ੍ਹੇ ਸ਼ਾਹ ਦਰਬਾਰ ਹੈ, ਹੋਰ ਦਰਬਾਰ ਹੈ, ਜਿਹੜੇ ਪਬਲਿਕ ਵਾਸ਼ਰੂਮ ਹੁੰਦੇ, ਉਹ ਸਫਾਈ ਸਫੂਈ ਕਰਦੇ ਆ ਤੇ ਨਾਲ ਉਹਨਾਂ ਨੇ ਛੋਟੇ ਪਿਸ਼ਾਬ ਦਾ ਦਸ ਤੇ ਵੱਡੇ ਦੇ ਵੀਹ ਰੱਖੇ, ਵੀਹ ਰੁਪਈਏ ਲੈਣੇ।
ਹਾਂਜੀ ਹਾਂਜੀ। ਹੂੰ।
ਤੇ ਐਵੇਂ ਉਹ ਸਰਦਾਰ ਸਾਹਿਬ ਚਲੇ ਗਏ ਅੰਦਰ ਨਾ, ਉੱਥੇ ਬੁੱਲ੍ਹੇ ਸ਼ਾਹ ਦੇ ਵਾਸ਼ਰੂਮ ਚਲੇ ਗਏ। ਉਹਨਾਂ ਨੇ ਪੱਗ ਨਹੀਂ ਬੰਨੀ।
ਹਾਂਜੀ।
ਹੁਣ ਪੱਗ ਨਹੀਂ ਬੰਨੀ ਤੇ ਉਹਨਾਂ ਨੂੰ ਨਹੀਂ ਪਤਾ ਨਹੀਂ ਵੀ ਸਰਦਾਰ ਹੈ ਕੌਣ ਹੈ।
ਸਰਦਾਰ ਹੈ, ਬਿਲਕੁਲ, ਹਾਂਜੀ।
ਨਾਲ ਉਹਦੇ ਇੱਕ ਪਾਕਿਸਤਾਨੀ ਮੁੰਡਾ ਸੀ ਆਪਣਾ। ਉਹ ਜਦੋਂ ਗਏ ਨਾ ਅੰਦਰ ਤੇ ਮੁੜ ਕੇ ਬਾਹਰ ਆਏ, ਉਹਨੂੰ ਕੀ ਪਤਾ ਵੀ ਹੁਣ ਵੀਹ ਰੁਪਈਏ ਦੇਣੇ, ਉਹ ਚੁੱਪ ਕਰਕੇ ਲਾਗੋਂ ਲੰਘ ਗਿਆ।
ਹੂੰ। ਹੂੰ।
ਤੇ ਉਹ ਨਾ ਮਾਈ ਨੇ ਉਹਨੂੰ ਆਵਾਜ਼ ਮਾਰੀ ਬੜੇ ਔਖਿਆਂ, ਇੱਧਰ ਆਏ ਨਾ, ਗੱਲ ਸੁਣੇ ਨਾ।
ਹੂੰ।
ਆਂਦਾ, ਹਾਂਜੀ ਭਾਜੀ। ਤੇ ਪੈਸੇ ਕਿੰਨੇ ਦੇਣੇ ਆ?
ਹਾਂ।
ਆਂਦਾ, ਕਾਹਦੇ ਪੈਸੇ?
ਹੂੰ।
ਤੂੰ ਵਾਸ਼ਰੂਮ ਨਹੀਂ ਹੋ ਗਿਆ?
ਹੂੰ।
ਉਹਨੇ ਕਿਹਾ, ਵੀਰ ਜੀ ਮੈਨੂੰ ਪਤਾ ਨਹੀਂ, ਨਹੀਂ ਤੇ ਮੈਂ ਤੁਹਾਨੂੰ ਦੇ ਦਿੰਦਾ।
ਹਾਂ।
ਤੇ ਉਹਨੇ ਕੱਢ ਕੇ ਨਾ ਉਹਨੂੰ ਦਸ ਰੁਪਈਏ ਦੇ ਦਿੱਤੇ।
ਹਾਂ।
ਉਹਨੇ ਕਿਹਾ, ਦਸ ਰੁਪਈਏ ਦੇਣ ਡਿਆ, ਤੂੰ ਤੇ ਵੱਡਾ ਕਰ ਗਿਆ। ਅੱਗੋਂ ਇੰਟਰਸਟਿੰਗ ਕਹਾਣੀ ਹੈ।
ਹਾਂਜੀ।
ਉਹ ਨਾ ਅੱਗੋਂ ਵੀ ਸ਼ੁਗਲੇ ਪੈ ਗਿਆ।
ਹਾਂ।
ਆਂਦਾ, ਮਾਤਾ ਗੱਲ ਸੁਣ ਲੈ ਮੇਰੀ,
ਹੂੰ।
ਮੈਂ ਇਹਨੂੰ ਗਏ ਨੂੰ ਹੋਏ ਆ ਤਿੰਨ ਮਿੰਟ, ਤੇ ਤਿੰਨਾਂ ਮਿੰਟਾਂ 'ਚ ਮੈਂ ਵੱਡੀ ਕਾਰਵਾਈ ਕਿਵੇਂ ਪਾ ਦੇਣੀ, ਦੱਸ ਮੈਨੂੰ।
ਹਾਂਜੀ।
ਉਧਰੋਂ ਨਾ ਸੋਨੇ ਦਾ ਸੁਹਾਗਾ ਆ ਵੀ ਜਿਹੜਾ ਉਹਦੇ ਨਾਲ ਗਿਆ ਸੀ ਨਾ ਪਾਕਿਸਤਾਨੀ, ਉਹ ਬੜਾ ਸਿੱਧਾ ਜਿਹਾ।
ਅੱਛਾ ਜੀ। ਹੂੰ।
ਆਂਦਾ, ਮਾਈਏ ਗੱਲ ਸੁਣ ਲੈ ਮੇਰੀ, ਇਹ ਵਾ ਮੇਰਾ ਮਹਿਮਾਨ ਪ੍ਰਾਹੁਣਾ, ਪੈਸੇ ਭਾਵੇਂ ਲੈ ਲਾ ਤੂੰ ਪੰਜ ਹਜ਼ਾਰ ਮੇਰੇ ਕੋਲ ਲੈ ਚੁੱਕ, ਪ੍ਰਾਹੁਣੇ ਦੀ ਬੇਇੱਜ਼ਤੀ ਨਾ ਕਰ।
ਹੂੰ। ਹੂੰ। ਅੱਛਾ।
ਮੈਂ ਇਸ ਗੱਲ ਦੀ ਗਵਾਹੀ ਦੇਣਾ ਵੀ ਅਸੀਂ ਆਏ ਹੁਣੇ ਘਰੋਂ, ਮੈਂ ਇਹ ਗਿਆ ਵਾਸ਼ਰੂਮ, ਮੈਂ ਆਵਾਜ਼ਾਂ ਸੁਣੀਆਂ।
ਹੂੰ। ਹਾਂਜੀ। ਹੂੰ।
Back on deck.